ਹਾਂਜੀ, ਕਿੱਦਾਂ ਹੋ ਸਾਰੇ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਸਾਰੇ ਠੀਕ ਠਾਕ ਹੀ ਹੋਵੋਗੇ। ਕਿੱਦਾਂ ਹੋ ਸਾਰੇ ਤੇ ਪੁੱਛਣਾ ਹੀ ਪੈਂਦਾ, ਉਹ ਤੇ ਸਾਨੂੰ ਪਤਾ ਹੀ ਹੈ ਕਿ ਠੀਕ ਠਾਕ ਹੀ ਹੋਵੋਗੇ, ਹਨਾ? ਤੇ ਆ ਗਏ ਆ ਜੀ ਅਸੀਂ ਹੁਣ ਇੱਕ ਆਪਣੀ ਨਿਊ ਵੀਡੀਓ ਲੈ ਕੇ। ਇੱਕ ਦੋ ਦਿਨ ਲੇਟ ਹੋ ਗਈ, ਲੇਕਿਨ ਸੀਰੀਅਸਲੀ ਫੇਰ ਦੱਸ ਰਹੀ, ਬੜਾ ਅੱਛਾ ਲੱਗਦਾ ਜਦੋਂ ਤੁਸੀਂ ਸਾਡੇ ਵੀਡੀਓ ਦੀ ਵੇਟ ਕਰਦੇ ਹੋ, ਫਿਰ ਦਿਲ ਕਰਦਾ ਜਲਦੀ ਜਲਦੀ ਬਣਾਈਏ। ਥੋੜਾ ਜਿਹਾ ਬਿਜ਼ੀ ਸੀ ਇੱਕ ਦੋ ਦਿਨ, ਇੱਕ ਤੇ ਕਿਉਂਕਿ ਹੁਣ ਕਾਟਨ ਦੀ ਤਿਆਰੀ ਚੱਲ ਰਹੀ ਹੈ, ਹਨਾ, ਤੇ ਉਹਦੇ ਵਾਸਤੇ ਸਾਨੂੰ ਤੁਹਾਡੇ ਵਾਸਤੇ ਗੁੱਡ ਗੁੱਡ ਚੀਜ਼ਾਂ ਪਿਕ ਕਰਕੇ ਵੀ ਲਿਆਉਣੀਆਂ ਪੈਂਦੀਆਂ ਆਪ ਜਾ ਕੇ, ਹਨਾ। ਅਸੀਂ ਇਹਦੇ 'ਚ ਬਲੀਵ ਕਰਦੇ ਹਾਂ, ਟੱਚ ਕਰਕੇ ਫੈਬਰਿਕ ਨੂੰ, ਕਿ ਜਿਹੜੀ ਚੀਜ਼ ਸਾਡੇ ਕਸਟਮਰਸ ਤੱਕ ਪਹੁੰਚੇ, ਕੁਆਲਿਟੀ ਦੇ ਵਿੱਚ ਅਸੀਂ ਕੰਪਰੋਮਾਈਜ਼ ਨਹੀਂ ਕਰਦੇ, ਹਨਾ। ਤੇ ਹੁਣ ਨਾ ਅੱਜ ਦੀ ਡਿਮਾਂਡ ਜਿੱਦਾਂ ਦੇਖੋ, ਹੁਣ ਆਲਮੋਸਟ ਗਰਮੀ ਜਿੱਦਾਂ ਬਸ ਜਾ ਹੀ ਰਹੀ ਹੈ, ਤੇ ਆ ਜਿਹੜਾ ਮੈਂ ਖੁਦ ਵੀ ਪਾਇਆ, this is winter ਕੋਟਰਾਈਜ਼ ਦਾ ਹੈ। ਇਹ ਖੁਦ ਪਾ ਕੇ ਮੈਂ ਤਾਂ ਤੁਹਾਨੂੰ ਥੋੜੀ ਜਿਹੀ ਡਿਜ਼ਾਈਨਿੰਗ ਸਮਝਾ ਰਹੀ ਹਾਂ, ਕਿਉਂਕਿ ਸਾਡੇ ਕੋਲ ਹਲੇ ਵੀ ਕੋਟਰਾਈਜ਼ ਦੇ ਦੋ ਪੀਸਿਸ ਬਚੇ ਪਏ ਨੇ, ਹਨਾ। ਸੋ ਤੁਸੀਂ ਵੀ ਉਹ ਲੈ ਕੇ ਆ ਦੇਖੋ, ਮੈਂ ਇਦਾਂ ਕਾਲਰ ਵਾਲਾ ਇਹਨੂੰ ਸਟਿਚ ਕਰਵਾਇਆ ਹੋਇਆ ਹੈ, ਠੀਕ ਹੈ, ਔਰ ਇਹਨੂੰ ਮੈਂ ਬਲੈਕ ਟਰਾਊਜ਼ਰ ਨਾਲ ਵੇਅਰ ਕੀਤਾ, ਸਿੰਪਲ ਅੱਗੇ ਬਟਨਸ ਕਰਵਾ ਕੇ, ਔਰ this is the perfect season ਕਿ ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਖੁੱਲਾ ਡੁੱਲਾ, ਮੋਟੇ ਵੀ ਨਹੀਂ ਲੱਗੀਦਾ ਇਹਦੇ ਵਿੱਚ, ਹਨਾ। ਮਤਲਬ ਸਾਡੇ ਟੇਲਰ ਆਪੇ ਅੱਗੋਂ ਉਹਨਾਂ ਨੂੰ ਇਹ ਕਿ ਡਿਜ਼ਾਈਨਿੰਗ ਕਰਵਾ ਸਕਦੇ ਹੋ ਤੁਸੀਂ ਆਪਣੇ ਹਿਸਾਬ ਨਾਲ। ਆ ਦੇਖੋ, ਇਹਨੂੰ ਕਾਲਰ ਕਰਵਾਤਾ ਹੈ, ਅੱਗੋਂ ਬਟਨਸ ਲਗਵਾ ਕੇ, ਫੈਬਰਿਕ ਦੇ ਬਟਨ ਬਣਵਾ ਕੇ ਥੱਲੇ ਤੱਕ ਕਰਤੇ ਹੈ। This is ਔਰ ਨਾਲ ਸਾਡੇ ਘਰੇ ਤੇ ਬਲੈਕ ਟਰਾਊਜ਼ਰਸ ਤੇ ਪਏ ਹੀ ਹੁੰਦੇ ਨੇ, ਉਹ ਲਓ ਤੇ ਪਾਓ। ਔਰ ਸੀਰੀਅਸਲੀ ਜੌਬ ਤੇ ਵੀ ਜਾਈਦਾ ਹੈ, ਕਿਤੇ ਵੀ ਜਾਈਦਾ, ਸਾਰੇ ਪੁੱਛ ਰਹੇ ਰੈਡੀਮੇਡ ਕੁਰਤਾ ਹੈ। ਰੈਡੀਮੇਡ ਨਹੀਂ ਹੈਗਾ ਜੀ, ਆਪਣਾ ਹੀ ਕ੍ਰੀਏਸ਼ਨ ਹੈ। ਬਟ the thing is ਕਿ ਤੁਸੀਂ ਅਗਰ ਆਪਣੀ ਪ੍ਰਿੰਟਸ ਲੈ ਕੇ ਬਣਵਾਉਂਦੇ ਹੋ ਤਾਂ ਰੈਡੀਮੇਡ ਤੋਂ ਹਟ ਕੇ ਹੀ ਚੀਜ਼ ਥੋੜੀ ਬਣਦੀ ਹੈ, ਹਨਾ। ਇੰਨੀ ਬੜੀ ਡਿਸਕ੍ਰਿਪਸ਼ਨਸ ਤਾਂ ਦਿੱਤੀ, ਜਿਹੜੇ ਦੋ ਸੂਟ ਸਾਡੇ ਬਚ ਗਏ ਨੇ ਤੁਹਾਨੂੰ ਦਿਖਾ ਦਿੰਨੇ ਆ, ਤੁਸੀਂ ਵੀ ਲਓ। ਤੇ ਆਹ ਦੇਖੋ, ਆਰਾਮ ਨਾਲ ਬਲੈਕ ਟਰਾਊਜ਼ਰਸ ਦੇ ਨਾਲ ਇਹ ਪੈ ਜਾਣੇ ਆ। ਲਿਵਲੀਨ ਬ੍ਰਾਂਡ ਦੀ ਕੋਟਰਾਈਜ਼ ਆ ਔਰ ਇਹ ਇੰਨੀ ਕੰਫਰਟੇਬਲ ਆ ਨਾ, ਮਤਲਬ ਮੈਂ ਵੇਅਰ ਕੀਤੀ ਹੋਈ ਹੈ, ਇਹਨੂੰ ਪਾ ਕੇ ਹੀ ਟਰੈਵਲ ਵੀ ਕੀਤਾ ਮੈਂ ਕਾਫੀ ਲੰਬਾ ਸਾਰਾ, ਕੱਲ ਘੁੰਮ ਫਿਰ ਕੇ ਆਏ ਆਪਾਂ ਤੇ ਇਹੀ ਪਾ ਕੇ ਗਏ ਸੀ। It's very easy to wear, ਆਰਾਮ ਨਾਲ ਵੇਅਰ ਕਰੀਦਾ ਹੈ, ਖੁੱਲਾ ਡੁੱਲਾ ਹੁੰਦਾ ਨਾ ਖੁੱਲੇ ਖੁੱਲੇ ਕੱਪੜੇ ਪਾ ਕੇ ਵੈਸੇ ਵੀ। ਤੇ ਇਹ ਤੁਹਾਨੂੰ ਇਹਨਾਂ ਦਾ ਪ੍ਰਾਈਸ ਦੱਸ ਦਿੰਨੇ ਆਪਾਂ। ਇਹ ਅਸੀਂ ਗਿਆਰਾਂ ਗਿਆਰਾਂ ਸੌ ਦੇ ਕੱਢੇ ਨੇ, ਠੀਕ ਹੈ। ਤੇ ਇਹ ਇਕੱਲੀ ਢਾਈ ਢਾਈ ਮੀਟਰ ਦੀ ਸ਼ਰਟ ਹੈਗੀ ਹੈ, ਇਹ ਹੁਣ ਤੁਹਾਨੂੰ ਪੈ ਜਾਏਗੀ ਜੇ ਅਮ, ਅ ਸਾਢੇ ਸੱਤ ਸੌ, ਸਾਢੇ ਸੱਤ ਸੌ, ਸਾਢੇ ਸੱਤ ਸੌ ਈਚ, ਠੀਕ ਹੈ ਜੀ। ਇਸ ਤੋਂ ਥੱਲੇ ਨਹੀਂ ਜਾਏਗੀ ਕਿਉਂਕਿ this is no profit no loss, ਇਸ ਤੋਂ ਥੱਲੇ ਨਹੀਂ ਜਾਏਗੀ। ਲਿਵਲੀਨ ਦੀ ਹੈ ਕੋਟਰਾਈਜ਼, ਠੀਕ ਹੈ। ਸੋ ਦੱਸਿਆ ਤਾਂ ਕਿ ਤੁਸੀਂ ਇੱਦਾਂ ਸਟਿਚ ਕਰਵਾ ਸਕਦੇ ਹੋ, ਠੀਕ ਹੈ। ਹੁਣ ਸ਼ੁਰੂ ਕਰਦੇ ਹਾਂ। ਭਰਮਾਰ ਆਈ ਹੋਈ ਹੈ, ਹਲੇ ਅਨਪੈਕ ਕਰਨ ਵਾਲਾ ਪਿਆ ਹੈ, ਬਹੁਤ ਕਾਟਨ ਆਈ ਹੈ ਸਾਡੇ ਕੋਲ, ਠੀਕ ਹੈ। ਸਟਾਰਟ ਕਰਦੇ ਹਾਂ ਆਪਾਂ। ਅਹ ਜਿਹੜੇ ਮੈਂ ਤੁਹਾਨੂੰ ਹੁਣ suits ਦਿਖਾਉਂਗੀ, ਉਹਨਾਂ ਦੇ ਆਲਮੋਸਟ ਸਭ ਦੇ ਪ੍ਰਾਈਸਿਸ ਜਿਹੜੇ ਆ ਨਾ, ਜਿਹੜੇ ਪਹਿਲੇ ਸੂਟ ਦਿਖਾਉਂਗੀ ਤੇ ਲਾਸਟ ਵਿੱਚ ਧਮਾਕਾ ਦੋ suits ਉਹ ਦਿਖਾਣੇ ਹੀ ਦਿਖਾਣੇ ਆ। ਉਹ ਅਸਾਂ ਆਪਣੀ ਵੀਡੀਓ ਦਾ ਪ੍ਰੋਟੋਕਾਲ ਹੀ ਕੱਢਤਾ ਹੈ ਕਿ ਤੁਹਾਨੂੰ ਹਰ ਵੀਡੀਓ ਦੇ ਲਾਸਟ ਵਿੱਚ ਧਮਾਕਾ ਆਫਰ ਤੇ ਆਪਾਂ ਦੇਣੀ ਦੇਣੀ ਹੈ। ਸੋ ਵੀਡੀਓ ਦੇ ਲਾਸਟ ਤੱਕ ਜੁੜੇ ਹੀ ਰਹਿਣਾ, ਠੀਕ ਹੈ ਜੀ। ਅੱਛਾ, ਕੁਝ ਕੁਝ ਲੋਕ ਨਾ ਫੋਨ ਕਰਕੇ ਵੀ ਮੈਨੂੰ ਇਦਾਂ ਕਮੈਂਟ ਕਰਦੇ ਨੇ। ਇੱਕ ਇੱਕ ਮੇਰੇ ਬੜੇ ਪਿਆਰੇ ਕਸਟਮਰਸ ਨੇ, ਹਰਪ੍ਰੀਤ ਜੀ ਹੁਸ਼ਿਆਰਪੁਰ ਤੋਂ। ਹਾਂ, ਉਹ ਮੈਨੂੰ ਕਹਿੰਦੇ ਮੈਂ ਨਾ ਠੀਕ ਨਹੀਂ ਸੀਗੀ ਸਵੇਰ ਦੀ, ਬਹੁਤ ਲੋ ਫੀਲ ਕਰ ਰਹੀ ਸੀਗੀ, ਮਤਲਬ I am feeling very low ਤੇ ਕੁਝ ਕਰਨ ਨੂੰ ਦਿਲ ਨਹੀਂ ਸੀ ਕਰ ਰਿਹਾ, ਤੇ ਦੀਦੀ ਮੈਂ ਤੁਹਾਡੀ ਵੀਡੀਓ ਦੇਖ ਕੇ ਠੀਕ ਹੋ ਗਈ ਸੀ। ਇਟਸ ਮਤਲਬ ਮਤਲਬ means a lot for me ਯਾਰ। ਮੈਨੂੰ ਮੈਨੂੰ ਹੋਰ ਵੀ ਦੋ ਤਿੰਨ ਜਣੇ ਨੇ ਤਾਂ ਮੈਨੂੰ ਬੜਾ ਹੀ ਅੱਛਾ ਲੱਗਦਾ ਹੈ। ਫਿਰ ਜਦੋਂ ਮੈਂ ਵੀਡੀਓ ਬਣਾਉਣੀ ਨਾ, ਮੈਨੂੰ ਲੱਗਦਾ ਹੈ ਕਿ ਤੁਸੀਂ ਅਗਰ ਵੀਡੀਓ ਦੇਖ ਕੇ ਠੀਕ ਹੋ ਰਹੇ ਹੋ ਨਾ ਯਾਰ, ਮਤਲਬ ਤੁਹਾਡਾ ਮੂਡ ਗੁੱਡ ਹੋ ਰਿਹਾ ਨਾ, ਤੇ ਸੀਰੀਅਸਲੀ ਮੈਂ ਤਾਂ ਫਿਰ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਫੀਲ ਕਰਦੀ ਯਾਰ, ਅਗਰ ਮੈਂ ਕਿਸੇ ਦਾ ਮੂਡ ਅਪ ਕਰ ਰਹੀ ਹਾਂ ਤੇ। ਠੀਕ ਹੈ ਜੀ, ਸੋ thank you ਤੁਹਾਡੇ ਸਾਰਿਆਂ ਦਾ ਸਾਨੂੰ ਇਦਾਂ ਹੀ ਪਿਆਰ ਦੇਣ ਵਾਸਤੇ, ਸਾਡੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕਰਨ ਲਈ ਯਾਰ, ਬਹੁਤ thank you, thanks a lot ਜੀ, thank you, thank you, ਧੰਨਵਾਦ, ਹਨਾ। ਚਲੋ ਹੁਣ ਸੂਟ ਸ਼ੁਰੂ ਕਰਦੇ ਆ। ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ, ਹਨਾ। Pure cotton means pure cotton. ਔਰ ਬੜੇ ਸੋਹਣੇ ਸੋਹਣੇ ਰੰਗ ਲੈ ਕੇ ਆਏ ਆ ਤੁਹਾਡੇ ਵਾਸਤੇ ਕਿ ਮਤਲਬ ਤੁਸੀਂ ਵੇਅਰ ਕਰੋ ਤੇ ਅਲੱਗ ਲੱਗੋ, ਠੀਕ ਹੈ। ਆ ਦੇਖੋ, ਵੈਰੀ ਬਿਊਟੀਫੁਲ ਪ੍ਰਿੰਟ, ਠੀਕ ਹੈ। This is shirt, ਖੁੱਲੀ ਡੁੱਲੀ, ਖੁੱਲਾ ਡੁੱਲਾ ਕੱਪੜਾ ਹੈ। ਆ ਦੇਖੋ, ਠੀਕ ਹੈ, ਆਰਾਮ ਨਾਲ ਪੂਰਾ ਪ੍ਰੋਪਰ ਢਾਈ ਮੀਟਰ ਕੱਟ। ਕਲਰ ਬੜਾ ਪਿਆਰਾ ਹੈ, ਤੁਹਾਨੂੰ ਲਾਗਿਓਂ ਦਿਖਾ ਰਹੀ ਹਾਂ। ਆ ਦੇਖੋ ਜੀ, ਠੀਕ ਹੈ, ਕਿੰਨਾ ਬਿਊਟੀਫੁਲ ਕਲਰ ਹੈ। ਇਹ ਪੂਰਾ ਦੁਪੱਟਾ ਸੂਟ ਹੈ, ਤੁਹਾਨੂੰ ਕੱਲਾ ਸ਼ਰਟ ਦਿਖਾਇਆ ਹਲੇ ਮੈਂ। This is shirt and ਇਹ ਆਏਗੀ ਜੀ ਇਹਦੀ ਬਾਟਮ, ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ। ਆ ਜੀ ਇਹ ਆਏਗੀ ਇਹਦੀ ਬਾਟਮ, ਠੀਕ ਹੈ ਜੀ, ਜ਼ਿਗਜ਼ੈਗ, ਬਹੁਤ ਸੋਹਣੀ, ਵਿਦਆਊਟ ਐਨੀ ਮਿਕਸਿੰਗ। ਕਹਿੰਦੇ ਨਾ ਠੰਡੇ ਠੰਡੇ ਕੱਪੜੇ ਗਰਮੀਆਂ ਦੇ, ਇਹ ਉਹ ਵਾਲੇ ਆ, ਠੀਕ ਹੈ। ਦੁਪੱਟਾ ਦੇਖੋ ਇਹਦਾ, ਬਿਊਟੀਫੁਲ ਦੁਪੱਟਾ। ਇਹ ਬਹੁਤ ਜ਼ਿਆਦਾ ਡਿਮਾਂਡ 'ਚ ਰਹਿੰਦੇ ਨੇ suits ਨਾ, ਇਹ ਵਾਲੇ ਕਾਟਨ ਦੇ suits. ਆਹ ਦੇਖੋ ਜੀ, ਬਹੁਤ ਸੋਹਣਾ ਪੀਸ ਹੈ ਇਹ। ਆ ਲਓ ਜੀ, ਆ ਲਓ, ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਹੈ, ਠੀਕ ਹੈ। ਆ ਦੇਖੋ ਪ੍ਰੋਪਰ, ਠੀਕ ਹੈ ਜੀ, ਖੁੱਲਾ ਡੁੱਲਾ ਹੈ, ਕੋਈ ਛੋਟਾ ਨਹੀਂ ਹੈਗਾ ਦੁਪੱਟਾ। ਆਹ ਦੇਖੋ ਸਾਈਡਸ ਦੇ ਉੱਤੇ ਇਹਦੇ ਇਦਾਂ ਬਿਊਟੀਫੁਲ ਪ੍ਰਿੰਟ, ਕਲਰ ਬੜੇ ਸੋਬਰ ਜਿਹਾ ਹੈ ਨਾ, ਇਹਨੂੰ ਫੇਰ ਉਹੀ ਕਿ ਦਾਨਾ ਜਿਹਾ ਕਲਰ ਆ, ਕੁੜੀਆਂ ਵੀ ਪਾ ਸਕਦੀਆਂ, ਕਿਉਂਕਿ ਗਰਮੀ ਦੇ ਵਿੱਚ ਨਾ ਇਦਾਂ ਦੇ ਹੀ ਸੋਹਣੇ ਲੱਗਦੇ ਨੇ। ਬਹੁਤ ਜ਼ਿਆਦਾ ਤਿੱਖੇ ਜਿਹੇ ਕਲਰ ਪਾਏ ਵੈਸੇ ਅਗਲੇ ਨੂੰ ਵੀ ਗਰਮੀ ਲੱਗਣ ਲੱਗ ਜਾਂਦੀ ਦੇਖ ਕੇ, ਹਨਾ। ਸੋ ਕੂਲ ਕੂਲ ਜਿਹੇ ਕੱਪੜੇ ਪਾਈਦੇ ਗਰਮੀਆਂ ਦੇ ਵਿੱਚ। ਤੇ ਆ ਦੇਖੋ ਪਿਓਰ ਕਾਟਨ, ਠੀਕ ਹੈ, ਪਿਓਰ ਕਾਟਨ ਦਾ ਪੂਰਾ ਜਿਹੜਾ ਇਹ ਸੂਟ ਹੈਗਾ ਹੈ, ਇਹ ਤੁਹਾਨੂੰ ਪੈਣਾ ਜੇ, ਕੋਈ ਮਿਕਸਿੰਗ ਨਹੀਂ ਹੈਗੀ, ਤੇ ਇਹ ਸੂਟ ਤੁਹਾਨੂੰ ਕਾਸਟ ਕਰੇਗਾ ਜੇ ਬਾਰਾਂ ਸੌ ਦਾ, ਸਿਰਫ ਤੇ ਸਿਰਫ ਬਾਰਾਂ ਸੌ ਦਾ। ਪਿਓਰ ਕਾਟਨ, ਖੁੱਲਾ ਡੁੱਲਾ ਕੱਟ, ਆਰਾਮ ਨਾਲ ਤੁਹਾਡਾ ਸੂਟ ਬਣਨਾ ਹੈ ਇਹ, ਸਿਰਫ ਤੇ ਸਿਰਫ ਬਾਰਾਂ ਸੌ ਦਾ, ਠੀਕ ਹੈ। ਅਗਲੇ ਪੀਸਿਸ ਤੁਹਾਨੂੰ ਮੈਂ ਹੁਣ ਇਦਾਂ ਹੀ ਦਿਖਾਉਂਗੀ, ਜਿਹੜੇ ਦੁਪੱਟੇ ਆ ਉਹ ਖੋਲ ਕੇ ਦਿਖਾ ਦਾਂਗੇ। ਆ ਥੋੜਾ ਪ੍ਰਿੰਟ ਇਹਦਾ ਵੀ ਤੁਹਾਨੂੰ ਦਿਖਾ ਹੀ ਦਿੰਨੇ ਆ ਖੋਲ ਕੇ। ਆ ਦੇਖੋ, this is shirt, ਬਾਟਮ ਬਾਅਦ ਚ ਦਿਖਾਉਂਦੇ ਆ। This is shirt. Prints ਦੇਖੋ, ਵੈਰੀ ਬਿਊਟੀਫੁਲ ਪ੍ਰਿੰਟਸ, ਹੈ ਨਾ? ਬਹੁਤ ਪਿਆਰੇ ਪ੍ਰਿੰਟਸ ਨੇ, ਬਹੁਤ ਹੀ ਕੂਲ, ਠੀਕ ਹੈ? ਇਹ ਦੁਪੱਟਾ suits ਨੇ ਪੂਰੇ। This is shirt and bottom. ਦੇਖੋ ਕਿੰਨਾ ਅੱਛਾ ਕਨਸੈਪਟ ਹੈ, ਸਟ੍ਰਾਈਪਸ ਵਾਲੀ ਤੁਹਾਡੀ ਬਾਟਮ ਆ ਜਾਏਗੀ ਇਹਦੇ ਨਾਲ, ਠੀਕ ਹੈ ਜੀ? ਸ਼ਰਟ, ਬਾਟਮ, ਇਹਨਾਂ ਦੇ ਪ੍ਰਾਈਸ ਉਹੀ ਰਹਿਣੇ ਆ ਬਾਰਾਂ ਸੌ, ਠੀਕ ਹੈ? ਇਹਦਾ ਦੁਪੱਟਾ ਦਿਖਾ ਰਹੇ ਆ ਤੁਹਾਨੂੰ। ਆ ਦੇਖੋ ਜੀ, ਖੁੱਲਾ ਡੁੱਲਾ, ਬਹੁਤ ਸੋਹਣਾ, ਕਲਰਸ ਬੜੇ ਸੋਹਣੇ ਯੂਜ਼ ਹੋਏ ਹੋਏ ਨੇ। ਦੁਪੱਟਾ ਦੇਖੋ ਤੁਸੀਂ, ਫੁੱਲ ਖੁੱਲਾ ਡੁੱਲਾ, ਪੂਰੀ ਗ੍ਰੇਸ ਆ ਦੁਪੱਟੇ ਦੀ। ਆ ਦੇਖੋ, ਹੈਨਾ? ਬਹੁਤ ਸੋਹਣਾ ਪੀਸ ਹੈ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ? ਖੁੱਲਾ ਡੁੱਲਾ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ ਕਿ ਇਹ ਸਿਰਾਂ ਤੇ ਟਿਕੂਗਾ। ਟਿਕੂਗਾ ਜੀ, ਟਿਕੂਗਾ, ਆਰਾਮ ਨਾਲ ਟਿਕੂਗਾ ਸਿਰਾਂ ਤੇ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਕਲਰਸ ਬਹੁਤ ਸੋਹਣੇ ਯੂਜ਼ ਹੋਏ ਹੋਏ ਨੇ ਇਹਦੇ ਵਿੱਚ, ਠੀਕ ਹੈ ਜੀ? ਸੋ ਇਹ ਵੀ ਕਾਸਟ ਕਰੇਗਾ ਤੁਹਾਨੂੰ ਸੇਮ ਬਾਰਾਂ ਸੌ ਦਾ, ਠੀਕ ਹੈ? ਇੱਕ ਹੋਰ ਕਲਰ ਹੈ ਇਹਦੇ ਵਿੱਚ, ਯੈਲੋ ਕਲਰ, ਕੱਚਾ ਪੀਲਾ ਰੰਗ ਬੜਾ ਮੰਗਦੇ ਨੇ ਗਰਮੀਆਂ ਦੇ ਵਿੱਚ। ਸਾਡੇ ਕਸਟਮਰਸ ਨੂੰ ਕੱਚਾ ਪੀਲਾ ਰੰਗ ਬੜਾ ਹੀ ਪਸੰਦ ਆਉਂਦਾ ਹੈ, ਹਨਾ? ਆਹ ਦੇਖੋ ਜੀ, ਇਹਦੇ ਪ੍ਰਿੰਟਸ ਦੇਖੋ ਤੁਸੀਂ, ਕਿੰਨੇ ਸੋਹਣੇ ਪ੍ਰਿੰਟਸ ਆ। ਵਾਓ, ਕਿੰਨਾ ਹੀ ਪਿਆਰਾ ਪ੍ਰਿੰਟ ਹੈ ਜੀ। ਕੋਸ਼ਿਸ਼ ਕੀਤੀ ਹੈ ਕਿ ਕਿਤੇ ਨਾ ਬਾਗਾਂ ਚੋਂ ਫੁੱਲ ਚੁੱਕ ਕੇ ਲਿਆਈਦੇ ਸੋਹਣੇ ਸੋਹਣੇ, ਐਦਾਂ ਹੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਲਈ ਪ੍ਰਿੰਟਸ ਲੈ ਕੇ ਆਈਏ ਸੋਹਣੇ ਸੋਹਣੇ, ਅਲੱਗ ਅਲੱਗ। ਤੇ ਨਾਲੇ ਇੱਕ ਹੋਰ ਗੱਲ ਜੀ, ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ ਹੈਗੀ ਇਹਦੇ ਵਿੱਚ, ਠੀਕ ਹੈ? ਵਾਰੀ ਵਾਰੀ ਕਹਿ ਰਹੀ, ਜਦੋਂ ਮਿਕਸਿੰਗ ਵਾਲੀ ਕਾਟਨ ਹੁੰਦੀ ਹੈ ਨਾ, ਵੀਡੀਓਜ਼ ਚੈੱਕ ਕਰਿਓ, ਉਦੋਂ ਆਪਾਂ ਬੋਲਦੇ ਹਾਂ ਕਿ ਇਹ ਮਿਕਸਿੰਗ ਵਾਲੀ ਕਾਟਨ ਹੈ, ਕਿਉਂਕਿ ਅਸੀਂ ਗਲਤ ਗੱਲ ਬੋਲਣੀ ਨਹੀਂ, ਗਲਤ ਗੱਲ ਕਰਨੀ ਨਹੀਂ ਕਸਟਮਰਸ ਨਾਲ, ਹਨਾ? ਇਹ ਬਾਟਮ ਹੈ ਇਹਦੀ, ਠੀਕ ਹੈ? ਬਹੁਤ ਸੋਹਣਾ। ਰੰਗਾਂ ਦਾ ਕੋਈ ਨਹੀਂ, ਕੋਈ ਰੰਗ ਨਹੀਂ ਜਾਣਾ ਇਹਨਾਂ ਦਾ ਜੀ। ਅੱਛੀ ਵਾਲੀ ਕਾਟਨ ਹੈ, ਠੀਕ ਹੈ ਜੀ? ਆਰਾਮ ਨਾਲ ਧੋਵੋ, ਮਸ਼ੀਨ 'ਚ ਧੋਵੋ, ਹੱਥ ਨਾਲ ਧੋਵੋ। ਵੈਸੇ ਤੇ ਹੱਥ ਨਾਲ ਧੋਈਏ ਕੱਪੜੇ ਤੇ ਥੋੜੀ ਜਿਹੀ ਗ੍ਰੇਸ ਕੱਪੜਿਆਂ ਦੀ ਕਹਿੰਦੇ ਹੁੰਦੇ ਜ਼ਿਆਦਾ ਰਹਿੰਦੀ, ਕੱਪੜਾ ਟਿਕਦਾ ਜ਼ਿਆਦਾ, ਠੀਕ ਹੈ? ਆ ਦੇਖੋ ਇਹਦਾ ਦੁਪੱਟਾ, ਬਹੁਤ ਸੋਹਣਾ ਪੀਸ, ਖੁੱਲਾ ਡੁੱਲਾ ਦੁਪੱਟਾ, ਢਾਈ ਢਾਈ ਮੀਟਰ ਕੱਟ, ਠੀਕ ਹੈ ਜੀ? ਦੇਖੋ, ਲਾਗੇ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਠੀਕ ਹੈ, ਕਿੰਨਾ ਪਿਆਰਾ ਕਲਰ ਹੈ, ਕਿੰਨਾ ਸੋਹਣਾ ਕੰਬੀਨੇਸ਼ਨ ਹੈ ਜੀ ਇਹ, ਠੀਕ ਹੈ? ਤੇ ਹੱਲੇ ਗਰਮੀਆਂ ਸ਼ੁਰੂ ਹੀ ਹੋ ਰਹੀਆਂ ਤੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਆ ਗਏ ਨੇ, ਤੇ ਵੇਟ ਨਾ ਕਰੋ ਤੇ ਜਲਦੀ ਜਲਦੀ ਚੱਕ ਲਿਓ। ਇਹ ਵੀ ਕਿੰਨੇ ਦਾ ਪਏਗਾ ਜੇ ਤੁਹਾਨੂੰ? ਬਾਰਾਂ ਸੌ ਦਾ। ਜਿਹੜਾ ਹੁਣ ਦਿਖਾ ਰਹੇ ਆ ਨਾ ਤੁਹਾਨੂੰ ਚੀਜ਼, ਇਹ ਸਾਡੀਆਂ ਕੁੜੀਆਂ ਚਿੜੀਆਂ ਬੜੀਆਂ ਪਸੰਦ ਕਰਦੀਆਂ ਹੁੰਦੀਆਂ। ਜਿਹੜਾ ਹੁਣ ਦਿਖਾ ਰਹੇ ਆ, ਇਹ ਵਾਲਾ ਡਿਜ਼ਾਈਨ ਜਦੋਂ ਆਉਂਦਾ ਹੈ ਨਾ, ਬੜੀ ਜਲਦੀ ਜਾਂਦਾ ਹੈ, ਠੀਕ ਹੈ ਜੀ? ਆਹ ਦੇਖੋ, ਕਲਰ ਦੇਖੋ ਇਹਦਾ, ਹਨਾ? ਬਹੁਤ ਸੋਹਣਾ ਪੀਸ ਹੈ, ਵੈਰੀ ਬਿਊਟੀਫੁਲ ਪੀਸ, ਠੀਕ ਹੈ? ਕਲਰ ਕੰਬੀਨੇਸ਼ਨ ਬੜੇ ਸੋਬਰ ਜਿਹੇ ਨੇ। ਇਹ ਸ਼ਰਟ ਦਿਖਾਈ ਤੁਹਾਨੂੰ ਖੁੱਲੀ ਡੁੱਲੀ। ਅੱਛਾ, ਚੈੱਕ ਕਨਸੈਪਟ ਜਿਹੜਾ ਬੜਾ ਹੀ ਚੱਲਦਾ ਹੈ, ਹਨਾ? ਇਹ ਆ ਜਾਏਗੀ ਜੀ ਇਹਦੀ ਬਾਟਮ, ਛੋਟਾ ਛੋਟਾ ਚੈੱਕ। ਅੱਛਾ, ਆ ਜਿਹੜੀ ਬਾਟਮ ਹੈ ਨਾ, ਇਹਦਾ ਇਹ ਹੈ ਕਿ ਤੁਸੀਂ ਇਹਨੂੰ ਹੋਰ ਸੂਟਾਂ ਨਾਲ ਵੀ, ਪਲੇਨ ਸੂਟ ਨਾਲ, ਰੈੱਡ ਸੂਟ ਨਾਲ ਵੇਅਰ ਕਰ ਲਿਆ, ਕਿੱਦਾਂ ਕਿਸੇ ਨਾਲ ਵੀ ਵੇਅਰ ਕਰ ਸਕਦੇ ਹੋ, ਠੀਕ ਹੈ? ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਖੁੱਲਾ ਡੁੱਲਾ ਵਿਦ ਨਾਈਸ ਕਲਰ ਕੰਬੀਨੇਸ਼ਨ। ਆ ਦੇਖੋ, ਬਿਊਟੀਫੁਲ ਪੀਸ। ਆ ਲਓ ਜੀ, ਆ ਦੇਖੋ, ਕਮਾਲ ਚੀਜ਼ ਹੈ ਨਾ, ਬਹੁਤ ਸੋਹਣਾ ਪੀਸ ਹੈ ਇਹ। ਹੈਗਾ ਕਿ ਜਿੱਦਾਂ ਸਾਨੂੰ ਸਾਰੇ ਕਹਿ ਰਹੇ ਸੀ, ਸਾਨੂੰ ਘੱਟ ਕਾਸਟ ਵਾਲੇ suits ਦਿਖਾਓ ਜਿਹੜੇ ਅਸੀਂ ਰੂਟੀਨ ਦੇ ਵਿੱਚ ਪਾ ਕੇ ਜਾ ਸਕੀਏ ਤੇ ਜਿਨ੍ਹਾਂ ਦਾ ਫੈਬਰਿਕ ਵੀ ਬਹੁਤ ਵਧੀਆ ਹੋਵੇ, ਮਤਲਬ ਕਿ ਸਕਿਨ ਫਰੈਂਡਲੀ ਹੋਵੇ, ਸਾਨੂੰ ਚੁਭਨ ਚਾਬਨ ਵਾਲੇ ਨਾ ਹੋਣ। ਇਹ ਉਹ ਵਾਲੀ ਕਲੈਕਸ਼ਨ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ। ਗਰਮੀਆਂ ਦੇ ਠੰਡੇ ਠੰਡੇ ਸੂਟ, ਠੰਡੇ ਠੰਡੇ ਤੋਹਫੇ ਕਹਿੰਦੇ ਹੁੰਦੇ ਨਾ, ਗਰਮੀਆਂ ਦੇ ਤੋਹਫੇ ਉਹ ਨੇ। ਠੀਕ ਹੈ ਜੀ, pure cotton dupatta, pure cotton suit, ਢਾਈ ਢਾਈ ਮੀਟਰ ਕੱਟ, ਚਾਰ ਪੀਸ ਦਿਖਾਤੇ, ਚਾਰੋਂ ਬਾਰਾਂ ਸੌ ਦੇ ਜੇ। ਵੇਟ ਨਾ ਕਰਿਆ ਕਰੋ, ਦੋ ਤਿੰਨ ਦਿਨ ਬਾਅਦ ਅਗਰ ਤੁਸੀਂ ਸਾਨੂੰ ਪੁੱਛੋਗੇ ਅਵੇਲੇਬਲ ਨਹੀਂ ਰਹਿਣਗੇ ਨਾ ਯਾਰ, ਵਿਕ ਜਾਣਗੇ, ਹਨਾ, ਤੇ ਵਿਕ ਜਾਂਦੇ ਨੇ ਜਲਦੀ। ਫਿਰ ਪਸੰਦ ਆ ਰਹੇ ਨੇ, ਸੋਚੋ ਨਾ, ਸਾਨੂੰ ਬੋਲ ਦਿਓ, ਸਕਰੀਨਸ਼ਾਟ ਭੇਜੋ, ਐਡਰੈਸ ਦਿਓ, ਠੀਕ ਹੈ, ਕੁਝ ਹੋਰ ਪੁੱਛਣਾ ਹੋਵੇ ਪੁੱਛੋ ਤੇ ਤੁਹਾਡੇ ਘਰੇ ਪਹੁੰਚਾਇਆ ਕਰੀਏ ਸੂਟ ਟਾਈਮਲੀ। ਅਸੀਂ ਚਾਹੁੰਦੇ ਨਹੀਂ ਕਿਸੇ ਨੂੰ ਆ ਕਹੀਏ ਕਿ ਠੀਕ ਹੈ ਕਿ ਵਿਕ ਗਏ ਜੀ, ਕਹਿਣਾ ਚਾਹੁੰਦੇ ਤੇ ਹੈਗੇ ਆ, ਵਿਕਣਗੇ ਤੇ ਕਹਿਣਗੇ, ਪਰ ਨਾ ਜਿਹੜੇ ਜਿੱਦਾਂ ਕਈਆਂ ਨੂੰ ਬਹੁਤ ਜ਼ਿਆਦਾ ਹੀ ਪਸੰਦ ਆਉਂਦੇ ਨੇ ਤੇ ਤਿੰਨ ਦਿਨ ਬਾਅਦ ਪੁੱਛੋਗੇ ਤੇ ਫਿਰ ਤਾਂ ਵਿਕ ਜਾਣਗੇ ਨਾ ਯਾਰ। ਠੀਕ ਹੈ ਜੀ, ਆਹ ਬੜੀ ਕਮਾਲ ਦੀ ਚੀਜ਼ ਹੈ। ਇਹ ਹੈਗੀ ਹੈ ਪਿਓਰ ਮਲ ਕਾਟਨ ਆਂਦੀ ਹੈ ਨਾ ਜਿਹੜੀ ਜੀ, ਠੀਕ ਹੈ, ਉਹ ਹੈ, ਠੀਕ ਹੈ, ਔਰ ਬ੍ਰਾਂਡ ਦਾ ਸੂਟ ਹੈ, ਠੀਕ ਹੈ। ਪ੍ਰਿੰਟ ਦੇਖੋ ਜਰਾ ਤੁਸੀਂ, very beautiful piece, lavender colour ਨਾ ਚਾਹੇ ਸਰਦੀਆਂ ਹੋਣ ਚਾਹੇ ਗਰਮੀਆਂ ਹੋਣ, ਇਹ trending 'ਚ ਹੀ ਰਹਿੰਦਾ ਹੈ, ਠੀਕ ਹੈ। ਤੁਹਾਨੂੰ ਪਹਿਲਾਂ ਦੂਰੋਂ ਦਿਖਾਤਾ ਹੈ ਕਿ ਲੈਂਥ ਦਾ ਕੋਈ ਇਸ਼ੂ ਨਹੀਂ ਆਣਾ, ਪ੍ਰੋਪਰ ਢਾਈ ਮੀਟਰ ਕੱਟ ਹੈਗਾ, ਠੀਕ ਹੈ। ਲਾਗਿਓ ਵੀ ਦਿਖਾ ਰਹੀ ਹਾਂ ਤੁਹਾਨੂੰ, ਆ ਦੇਖੋ, ਠੀਕ ਹੈ, ਰਨਿੰਗ ਚ ਆਏਗਾ ਇਹ ਪੂਰਾ ਫੈਬਰਿਕ, ਠੀਕ ਹੈ ਜੀ। ਇਹਦਾ ਹੁਣ ਤੁਹਾਨੂੰ ਘੇਰੇ ਤੇ ਦਿਖਾਉਂਦੇ ਆ। ਘੇਰੇ ਉੱਪਰ ਦੇਖੋ ਬਿਊਟੀਫੁਲ ਲੇਸ ਵਰਕ, ਆ ਦੇਖੋ ਕਿੰਨਾ ਸੋਹਣਾ ਲੇਸ ਦੇ ਨਾਲ ਇਹਨੂੰ ਕੀਤਾ ਹੋਇਆ ਹੈ, ਠੀਕ ਹੈ, ਐਮਬ੍ਰੋਇਡਰੀ ਵਾਲੀ ਲੇਸ ਲੱਗੀ ਹੋਈ ਹੈ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਤੁਹਾਨੂੰ ਦੱਸਦਾ ਹੈ ਕਿ ਪਿਓਰ ਮਲ ਕਾਟਨ ਆ, ਬ੍ਰਾਂਡ ਦੀ ਕਾਟਨ ਆ, ਤੇ ਜਿਹਨੂੰ ਕਹਿੰਦੇ ਨਾ ਕੋਰਾ cotton, pure khadi type. Bottom off white yellowish ਦੇ ਵਿੱਚ ਇਹਦੇ ਨਾਲ ਬਾਟਮ ਹੈਗੀ ਹੈ, ਠੀਕ ਹੈ। ਦੁਪੱਟਾ ਬਹੁਤ ਹੀ ਜ਼ਿਆਦਾ ਹੱਥ 'ਚ ਫੜਿਆ ਵੀ ਪਤਾ ਲੱਗ ਰਿਹਾ ਹੈ ਕਿ ਬਹੁਤ ਹੀ ਜ਼ਿਆਦਾ ਸੌਫਟ ਆ, ਐਕਸਟਰਾ ਸੌਫਟ ਦੁਪੱਟਾ ਹੈ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਧਮਾਕਾ ਅੱਜ ਵੀ ਹੈਗਾ ਜੀ, ਉਹ ਹਰ ਵੀਡੀਓ 'ਚ ਹੀ ਹੋਏਗਾ, ਠੀਕ ਹੈ ਜੀ। ਤੇ ਆ ਦੇਖੋ ਬਿਊਟੀਫੁਲ ਦੁਪੱਟਾ, ਬਹੁਤ ਸੋਹਣਾ ਪੀਸ, ਸੂਦਿੰਗ ਜਿਹਾ ਕਲਰ, ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ ਇਹ, ਬਹੁਤ ਸੋਹਣਾ, ਮਿਸ ਕਰਨ ਵਾਲਾ ਪੀਸ ਨਹੀਂ ਹੈਗਾ। ਦੇਖੋ ਜੀ ਕਲਰਸ ਕਿੰਨੇ ਪਿਆਰੇ ਆ, ਕਿੰਨੇ ਕੂਲ ਕੂਲ ਜਿਹੇ ਕਲਰ ਨੇ, ਠੰਡੇ ਠੰਡੇ ਕੱਪੜੇ। ਇਹ ਪਏਗਾ ਜੀ ਤੁਹਾਨੂੰ ਆਹ ਵਾਲਾ ਜਿਹੜਾ ਪੀਸ ਹੈਗਾ ਆ ਅ ਸਤਾਰਾਂ ਸੌ ਦਾ, ਠੀਕ ਹੈ ਜੀ, ਸਤਾਰਾਂ ਸੌ ਓਨਲੀ। ਪਿਓਰ ਮਲ ਕਾਟਨ ਹੈ, ਠੀਕ ਹੈ। ਥੱਲੇ ਉਹਦੇ ਐਮਬ੍ਰੋਇਡਰੀ ਵਾਲੀ ਲੇਸ ਲੱਗੀ ਹੋਈ ਜੇ। ਤੁਹਾਨੂੰ ਉਹਦੀ ਕੋਈ ਟੈਨਸ਼ਨ ਨਹੀਂ ਕਿ ਅਸੀਂ ਸੂਟ ਲੈ ਕੇ ਤੇ ਉਹਦੇ ਤੇ ਕਰਵਾਉਣਾ ਹੈ ਕੁਛ ਜਾਂ ਕਿੱਦਾਂ, ਉਹ ਕੋਈ ਟੈਨਸ਼ਨ ਹੀ ਨਹੀਂ ਹੈ। ਸੂਟ ਲਓ, ਸਟਿਚ ਕਰਵਾਓ। ਪਲੱਸ ਹੁਣ ਇਹਨਾਂ ਕੱਪੜੇ ਦਾ ਥੱਲੇ ਲਾਈਨਿੰਗ ਲੱਗਣ ਦੀ ਵੀ ਜ਼ਰੂਰਤ ਨਹੀਂ ਹੈਗੀ। ਅਗਰ ਕੋਈ ਲਗਵਾਉਣਾ ਚਾਹੇ ਤਾਂ ਉਹਨਾਂ ਦੀ ਇੱਛਾ ਹੈ, ਕਿਉਂਕਿ ਸਾਡੇ ਕਈ ਕਸਟਮਰਸ ਹੈਗੇ ਨੇ, ਉਹਨਾਂ ਨੇ ਪਸ਼ਮੀਨਿਆਂ ਥੱਲੇ ਵੀ ਲਾਈਨਿੰਗਸ ਲਗਵਾਈਆਂ ਨੇ, ਹਨਾ। ਆਹ ਦੇਖੋ, this is very beautiful piece, ਦਾਨਾ ਕਲਰ, ਠੀਕ ਹੈ। ਵੂਮਨ ਕਹਿੰਦੇ ਹੁੰਦੇ ਲੇਡੀ ਚਾਰਟ, ਸੌਰੀ, ਹਨਾ, ਇਹ ਉਹ ਕਲਰ ਆਂਦਾ ਹੈ, ਭਾਵੇਂ ਸਾਡੀਆਂ ਕੁੜੀਆਂ ਵੀ ਪਾਣ, ਬਟ ਜਿੱਦਾਂ ਦਾ ਨਾ ਕਈ ਸਿਰ ਬਿਲਕੁਲ ਸੋਬਰ ਕਲਰ ਯੂਜ਼ ਕਰਦੇ ਨੇ, ਮੰਗਦੇ ਨੇ। ਆ ਦੇਖੋ, ਇਹਦੇ ਗਲੇ ਉੱਪਰ ਨਾ ਇਦਾਂ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ, ਠੀਕ ਹੈ। ਪ੍ਰਿੰਟਸ ਬੜੇ ਨਾਈਸ ਨੇ। ਇੱਧਰ ਬਾਹਾਂ ਆ ਜਾਣੀਆਂ ਨੇ ਇਹ ਵਾਲੀਆਂ, ਬੈਕ ਇਹਦੀ ਪਲੇਨ ਹੈ ਇਦਾਂ ਹੀ ਸਟ੍ਰਾਈਪਸ ਵਾਲੀ। ਇਹ 'ਚ ਅਸੀਂ ਲੰਬੇ ਲੱਗਦੇ ਆ, ਸਟ੍ਰਾਈਪਸ ਵਾਲੀ ਜਿਹੜੀ ਸ਼ਰਟ ਹੁੰਦੀ ਹੈ, ਠੀਕ ਹੈ ਜੀ। ਔਰ pure cotton bottom, very light ਜਿਹਾ ਜਿਹੜਾ ਸਕਿਨ ਜਿਹਾ ਕਲਰ ਹੁੰਦਾ ਆ, ਠੀਕ ਹੈ, ਠੀਕ ਹੈ। ਪਿਓਰ ਕਾਟਨ ਬਾਟਮ ਔਰ ਅਗੇਨ ਦੁਪੱਟਾ ਪਿਓਰ ਮਲ ਕਾਟਨ, ਠੀਕ ਹੈ, ਵਿਦ ਬਿਊਟੀਫੁਲ ਪ੍ਰਿੰਟ। ਆ ਦੇਖੋ, ਸਿੰਗਲ ਸਿੰਗਲ ਪੀਸਿਸ ਨੇ, ਠੀਕ ਹੈ ਜੀ। ਇਹਦੇ ਵਿੱਚ ਏਦਾਂ ਕਹੋਗੇ ਕਿ ਹੋਰ ਪੀਸ ਮਿਲ ਜਾਣਗੇ ਤੇ ਨਹੀਂ, ਸਿੰਗਲ ਸਿੰਗਲ ਪੀਸਿਸ ਨੇ, ਲੇਕਿਨ ਬਹੁਤ ਸੋਹਣੇ, ਢਾਈ ਢਾਈ ਮੀਟਰ ਕੱਟ ਪੂਰੇ, ਠੀਕ ਹੈ ਜੀ। ਕਿਸੇ ਨੂੰ ਕੋਈ ਇਸ਼ੂ ਨਹੀਂ ਆਏਗਾ। ਦੇਖੋ, ਲਾਗੇ ਵੀ ਦਿਖਾ ਰਹੀ ਤੁਹਾਨੂੰ, ਪ੍ਰਿੰਟ ਦੇਖੋ ਕਿੰਨੇ ਪਿਆਰੇ ਇਹਨਾਂ ਦੇ, ਠੀਕ ਹੈ। ਦੁਪੱਟੇ ਬੜੇ ਸੋਹਣੇ ਇਹਨਾਂ ਦੇ। ਸੇਮ ਕਾਸਟ ਸਤਾਰਾਂ ਸੌ, ਠੀਕ ਹੈ ਜੀ। ਅੱਛਾ, ਜਿਹੜੇ ਜਿਹੜੇ ਨੇ ਸਾਡੇ ਅੱਜ ਚੈਨਲ ਤੁਸੀਂ ਸਾਡਾ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਤੁਸੀਂ ਦੇਖਿਆ ਹੋਏਗਾ, ਇਹ ਮੈਂ ਤੁਹਾਨੂੰ ਬਿਨਾਂ ਖੋਲੇ ਹੀ ਦਿਖਾ ਰਹੀ ਹਾਂ, ਕਿਉਂਕਿ ਹੁਣ ਬਹੁਤ ਕੁਝ ਪਿਆ ਹੈ ਗਰਮੀਆਂ ਦਾ, ਕਾਫੀ ਕੁਝ ਆਇਆ ਹੈ, ਅਨਪੈਕ ਕਰਨ ਵਾਲਾ ਪਿਆ ਹੈ ਹੱਲੇ। ਸਾਰੀਆਂ ਚੀਜ਼ਾਂ ਵੀਡੀਓ 'ਚ ਕਵਰ ਨਹੀਂ ਹੋ ਸਕਣਗੀਆਂ। ਤੇ ਤੁਹਾਨੂੰ ਆ ਰਾਮ ਟੈਕਸ ਦੇ ਹੈਗੇ ਨੇ suits, ਠੀਕ ਹੈ। ਆ ਦੇਖੋ, pure cotton Ramtex matching suits. ਸਾਡੀ ਨਾ ਉਹ ਸ਼ੋ ਜਿਹੜੀ ਤੁਸੀਂ ਹੁਣੇ ਜਸਟ ਮੈਂ ਥੋੜੀ ਦੇਰ ਪਹਿਲਾਂ ਹੀ ਸ਼ਾਰਟ ਪਾਇਆ, ਸਾਡਾ YouTube channel click ਕਰੋ ਤੇ ਚੈੱਕ ਕਰ ਲਿਓ, ਠੀਕ ਹੈ। ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਹੁਣ ਜਿੰਨੀ ਵੀ ਸਾਡੇ ਕੋਲ ਹੋਰ ਵੀ ਮੈਚਿੰਗ suits ਆਏ ਹੋਏ ਨਾ, ਮੈਂ ਰੈਂਡਮਲੀ ਕੋਸ਼ਿਸ਼ ਕਰੂੰਗੀ ਕਿ ਦੋ ਦੋ ਤਿੰਨ ਜਾਂ ਤਿੰਨ ਤੋਂ ਚਾਰ ਡਿਜ਼ਾਈਨ ਜਿਹੜੇ ਰੋਜ਼ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ। ਪਲੱਸ ਸਾਡਾ ਗਰੁੱਪ ਵੀ ਹੈਗਾ ਆ, ਅਗਰ ਸਾਡਾ ਕਿਸੇ ਨੇ ਗਰੁੱਪ ਜੁਆਇਨ ਕਰਨਾ ਹੈ, ਸਾਡੇ ਤੋਂ ਤੁਸੀਂ ਲਿੰਕ ਮੰਗ ਲਓ, ਅਸੀਂ ਤੁਹਾਨੂੰ ਜੁਆਇਨ ਕਰਵਾ ਦਾਂਗੇ, ਕਿਉਂਕਿ ਗਰੁੱਪ ਦੇ ਵਿੱਚ ਤੇ ਅਸੀਂ ਰੈਂਡਮਲੀ ਸਾਡੇ ਕੋਲ ਕਾਫੀ ਕੁਝ ਆਂਦਾ ਰਹਿੰਦਾ, ਅਸੀਂ ਉਹਦੇ ਵਿੱਚ ਪੋਸਟ ਕਰਦੇ ਰਹੇ, ਲੇਕਿਨ ਟੂ ਮੱਚ ਪੋਸਟਿੰਗ ਮੈਂ ਨਹੀਂ ਕਰਦੀ ਗਰੁੱਪ ਦੇ ਵਿੱਚ, because sometime it is disturbing for the ਜਿਹੜੇ ਸਾਡੇ ਫੋਨ ਸਟੋਰੇਜ ਦੀ ਇਸ਼ੂ ਵੀ ਹੁੰਦਾ, ਇਹ ਉਹ ਸਭ ਕੁਝ। ਤੋ ਸਾਰਾ ਦਿਨ ਮੈਂ ਪੋਸਟ ਨਹੀਂ ਕਰਦੀ, ਕਿਉਂਕਿ ਸਾਰਾ ਦਿਨ ਇੱਥੋਂ ਹੀ ਨਹੀਂ ਟਾਈਮ ਲੱਗਦਾ ਨਾ ਐਕਚੁਅਲੀ। ਸੋ ਇੱਕ ਫਿਕਸ ਟਾਈਮ ਵੀ ਨਹੀਂ ਕਹਿ ਸਕਦੇ, ਲੇਕਿਨ ਜ਼ਿਆਦਾ ਪੋਸਟਿੰਗ ਮੇਰੇ ਦਿਨ ਦੀਆਂ ਹੁੰਦੀਆਂ ਨਹੀਂ ਆ ਉਸ ਗਰੁੱਪ ਦੇ ਵਿੱਚ, ਬਹੁਤ ਘੱਟ ਹੁੰਦੀਆਂ ਨੇ। ਤੇ ਹੁਣ ਗਰਮੀਆਂ ਕਰਕੇ ਜਿੱਦਾਂ ਮੈਚਿੰਗ suits ਆ ਜਾਣਗੇ ਜਾਂ ਕਿੱਦਾਂ, ਤੇ ਫਿਰ ਥੋੜੀਆਂ ਬਹੁਤੀਆਂ ਹੋਣਗੀਆਂ। ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਰਹੀ ਹਾਂ ਸੱਚ, ਸਾਡੇ ਕੋਲ ਨਾ ਹੁਣੇ ਦੁਪੱਟੇ ਆਏ ਹੋਏ ਨੇ। This is dyeable ਦੁਪੱਟਾ, ਇਹ ਜਸਟ ਸੈਂਪਲ ਦਿਖਾ ਰਹੀ ਹਾਂ ਤੁਹਾਨੂੰ, ਠੀਕ ਹੈ ਜੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ, ਬਹੁਤ ਡਿਮਾਂਡ 'ਚ ਰਹਿੰਦਾ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਖੁੱਲਾ ਡੁੱਲਾ ਦੇਖੋ, ਢਾਈ ਮੀਟਰ ਕੱਟ ਹੈ, ਡਾਇਬਲ ਹੈਗਾ, ਜਿਹੜੇ ਮਰਜ਼ੀ ਰੰਗ ਵਿੱਚ ਡਾਈ ਕਰਾਓ। ਕਈ ਤਾਂ ਆਫ ਵਾਈਟ ਹੀ ਇੱਦਾਂ ਹੀ ਪ੍ਰੈਫਰ ਕਰਦੇ ਨੇ। ਪ੍ਰੋਪਰ ਢਾਈ ਮੀਟਰ ਕੱਟ, ਠੀਕ ਹੈ। ਸਾਡੇ ਕੋਲ ਤੁਹਾਨੂੰ ਆ ਜਿਹੜੇ ਦੁਪੱਟੇ ਹੈਗੇ ਨੇ, ਇਹ ਤੁਹਾਨੂੰ ਮਿਲਨੇ ਨੇ ਅੱਠ ਸੌ ਰੁਪਏ ਦਾ ਇੱਕ ਦੁਪੱਟਾ ਹੈ ਬਸ, pure cotton with beautiful chikan work. ਆ ਦੇਖੋ, ਠੀਕ ਹੈ, ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਅੱਠ ਸੌ ਦਾ ਦੁਪੱਟਾ ਤੁਹਾਨੂੰ ਇਹ ਸਾਡੇ ਕੋਲ ਮਿਲੇਗਾ, ਠੀਕ ਹੈ। ਆ ਦੇਖੋ, ਸਾਰੇ ਦੁਪੱਟੇ ਦੇ ਵਿੱਚ ਚਿਕਨਕਾਰੀ ਕੰਮ ਆ, ਬਿਊਟੀਫੁਲ ਦੁਪੱਟਾ, ਠੀਕ ਹੈ। ਐਦਾਂ ਦੇ ਸਾਡੇ ਕੋਲ ਕਾਫੀ ਬਾਟਮਸ ਵੀ ਆਏ ਨੇ, ਕਿੱਦਾਂ ਸਾਡੇ ਕੋਲ ਤੁਸੀਂ ਪੁੱਛ ਸਕਦੇ ਹੋ। ਤੇ ਹੁਣ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਇੱਕ ਨਾ ਦੁਪੱਟਾ ਲੈ ਕੇ ਆਏ ਹਾਂ ਆਪਾਂ। ਜਿੱਦਾਂ ਨਾ ਹੁਣ ਸਾਡੇ ਆ ਜਿਹੜੇ ਆਂਟੀ ਜੀ ਜਾਂ ਆਪਾਂ ਵੀ ਜਿੱਦਾਂ ਯਾਰ ਗਰਮੀਆਂ ਦੇ ਵਿੱਚ ਅਸੀਂ ਪ੍ਰੈਫਰ ਕਰਦੇ ਆ ਨਾ ਕਿ ਸਾਨੂੰ ਕੂਲੇ ਜਿਹੇ ਦੁਪੱਟੇ ਮਿਲ ਜਾਣ, ਸੌਫਟ ਜਿਹੇ, ਜਿਹੜੇ ਅਸੀਂ ਗਰਮੀਆਂ ਹੁੰਦੀਆਂ ਨਾ ਤੇ ਕਿਸੇ ਵੀ ਚੀਜ਼ ਨਾਲ ਅਸੀਂ ਕੈਰੀ ਕਰ ਲਈ ਆ। ਦੇਖੋ, ਪਿਓਰ ਕਾਟਨ ਦੁਪੱਟਾ ਹੈ, ਸਟ੍ਰਾਈਪਸ ਵਾਲਾ ਦੁਪੱਟਾ ਹੈ, ਬਹੁਤ ਸੋਹਣਾ। ਤੁਸੀਂ ਇਦਾਂ ਸਿੰਪਲ ਕੁਰਤਿਆਂ ਦੇ ਨਾਲ ਵੀ ਇਹਨੂੰ ਲੈ ਸਕਦੇ ਹੋ। ਦੇਖੋ, ਬਿਊਟੀਫੁਲ ਪੀਸ, ਠੀਕ ਹੈ ਜੀ। ਇਹ ਡਾਇਬਲ ਨਹੀਂ ਹੈਗਾ, ਠੀਕ ਹੈ, ਇਹ ਐਦਾਂ ਹੀ ਹੈ, ਇਹਦੇ ਚ ਐਦਾਂ ਸਟ੍ਰਾਈਪਸ ਵਾਲੀਆਂ ਕਲਰਸ ਆ, ਲੇਕਿਨ ਪਿਓਰ ਕਾਟਨ ਦਾ ਦੁਪੱਟਾ ਹੈ। ਸਾਡੇ ਕੋਲ ਕਾਫੀ ਜਣੇ ਮੰਗਦੇ ਆ ਇਹਨੂੰ ਆ ਕੇ, ਜਿੱਦਾਂ ਅਸੀਂ ਜੀਨਸ ਨਾਲ ਕੁਰਤੇ ਵੇਅਰ ਕਰਦੇ ਆ ਨਾ, ਕਿਉਂਕਿ ਮੈਂ ਤੇ ਆਦਤ ਤੇ ਕੋਸ਼ਿਸ਼ ਤੇ ਇਹੀ ਹੁੰਦੀ ਹੈ ਕਿ ਅਗਰ ਅਸੀਂ ਜੀਨਸ ਵੀ ਵੇਅਰ ਕਰਦੇ ਆ ਨਾ ਤਾਂ ਉਹ ਵੀ ਕੁਝ ਅਲੱਗ ਲੁੱਕ ਦੇ ਦੇ ਹਨਾ, ਤੇ ਇੱਕ ਸੋਬਰ ਲੱਗਣ, ਤੇ ਉਹਨਾਂ ਨਾਲ ਵੀ ਇਹਨੂੰ ਲੈਂਦੇ ਨੇ, ਠੀਕ ਹੈ। ਸੋ ਇਹ ਤੁਹਾਨੂੰ ਕਾਸਟ ਕਰੇਗਾ ਜੇ ਸਾਡੇ ਕੋ ਇੱਕ ਸੌ ਨੱਬੇ ਓਨਲੀ, ਠੀਕ ਹੈ ਜੀ, ਇੱਕ ਸੌ ਨੱਬੇ ਓਨਲੀ, ਲਿਮਿਟਿਡ ਪੀਸਿਸ ਨੇ, ਇੱਕ ਸੌ ਨੱਬੇ ਦਾ, ਠੀਕ ਹੈ ਜੀ। ਸੋ ਧਮਾਕਾ ਸਾਡੇ ਕੋਲ ਇੱਕ ਆ ਰਾਮ ਟੈਕਸ ਦਾ ਪਸ਼ਮੀਨਾ ਪਿਆ ਸੀਗਾ, ਠੀਕ ਹੈ ਜੀ। ਜਿਨ੍ਹਾਂ ਨੇ ਸਾਡੇ ਕੋਲ ਲਿੱਤਾ ਹੈ, ਉਹਨਾਂ ਨੇ ਸਾਨੂੰ ਫੋਨ ਕਰ ਕਰਕੇ ਇਹਦੀਆਂ ਫੀਡਬੈਕ ਦਿੱਤੇ ਨੇ ਕਿ ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਸੋ ਇਹ ਹੁਣ ਤੁਹਾਨੂੰ ਪਏਗਾ ਸਾਡੇ ਕੋ ਰਾਮ ਟੈਕਸ ਦਾ ਜਿਹੜਾ ਇਹ ਵਾਲਾ ਪਸ਼ਮੀਨਾ ਹੈਗਾ, ਅਸੀਂ ਦਿੱਤਾ ਹੈ ਤੁਹਾਨੂੰ ਬਾਰਾਂ ਸੌ ਦਾ, ਸਾਢੇ ਗਿਆਰਾਂ ਸੌ ਦਾ, ਹਨਾ। ਤੇ ਇਹ ਹੁਣ ਤੁਹਾਨੂੰ ਮਿਲੇਗਾ ਸਾਡੇ ਕੋ ਇੱਕ ਹਜ਼ਾਰ ਪੰਜਾਹ ਦਾ, ਠੀਕ ਹੈ। ਤੁਹਾਨੂੰ ਪਤਾ ਹੈ ਰਾਮਟੈਕਸ ਮਾਰਕੀਟ ਚ ਲੈਣ ਜਾਓਗੇ ਤੇ ਗਿਆਰਾਂ ਬਾਰਾਂ ਸੌ ਤੋਂ ਥੱਲੇ ਨਹੀਂ ਮਿਲਦੀ। ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਲਾਸਟ ਪੀਸ ਧਮਾਕਾ ਆਫਰ ਇਹ ਅਸੀਂ ਕੱਢ ਕੇ ਦੇ ਰਹੇ ਹਾਂ। ਬਹੁਤ ਸੋਹਣਾ ਪੀਸ ਹੈ ਇਹ, ਮਿਸ ਕਰਨ ਵਾਲਾ ਪੀਸ ਨਹੀਂ ਹੈਗਾ, ਠੀਕ ਹੈ ਜੀ। ਤੇ ਇੱਕ ਸਾਡੇ ਕੋਲ ਨਾ ਜਿਹੜੇ ਪੀਸਿਸ ਬਚ ਗਏ ਨੇ ਬਲੌਕ ਵਾਲੇ, ਠੀਕ ਹੈ, ਇਹ ਇੱਕ ਵਾਰੀ ਤੁਹਾਨੂੰ ਫੇਰ ਖੋਲ ਕੇ ਦਿਖਾ ਰਹੇ ਹਾਂ। ਆਹ ਦੋ ਪੀਸਿਸ ਬਚ ਗਏ ਨੇ ਸਾਡੇ ਕੋਲ, ਬਾਕੀ ਸਾਰੇ ਸੋਲਡ ਆਊਟ ਹੋ ਗਏ ਨੇ। ਤੇ ਇੱਕ ਵਾਰੀ ਖੋਲ ਕੇ ਦਿਖਾ ਦਿੰਦੇ ਹਾਂ, ਜਿਹੜੇ ਸਾਡੇ ਨਾਲ ਨਵੇਂ-ਨਵੇਂ ਕਸਟਮਰ ਜੁੜ ਰਹੇ ਨੇ ਉਹ ਇੱਕ ਵਾਰੀ ਆ ਦੇਖ ਲਓ। ਪਿਓਰ ਜਾਮ ਕਾਟਨ ਉੱਪਰ ਹੈਗਾ ਇਹ, ਠੀਕ ਹੈ ਜੀ। ਇਹ ਮਸ਼ੀਨੀ ਬਲੌਕ ਹੈ, ਹੈਂਡ ਬਲੌਕ ਨਹੀਂ ਹੈਗਾ। ਆਹ ਦੇਖੋ, ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਇਹ ਮਹਿੰਦੀ ਕਲਰ ਹੈ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਇਹਦੀ ਫਰੰਟ ਉੱਪਰ ਬਲੌਕ ਆਏਗਾ, ਬਾਹਾਂ ਤੇ ਆਏਗਾ ਬਲੌਕ। ਦੇਖੋ ਇਹਦਾ ਕਿੰਨਾ ਪਿਆਰਾ ਹੈ, ਠੀਕ ਹੈ ਜੀ। ਬਾਹਾਂ ਤੇ ਕੰਮ ਆਏਗਾ, ਫਰੰਟ ਤੇ ਕੰਮ ਆਏਗਾ, ਬੈਕ ਇਹਦੀ ਪਲੇਨ ਹੈ, ਬਾਟਮ ਤੇ ਵੀ ਇਹਦੇ ਕੁਝ ਨਹੀਂ ਹੈਗਾ, ਬਾਟਮ ਵੀ ਪਲੇਨ ਹੈ। ਦੁਪੱਟਾ ਹੈਵੀ ਬਲੌਕ ਹੈ, ਸ਼ਿਫੋਨ ਦੇ ਦੁਪੱਟੇ ਨੇ, ਹਾਫ ਪਿਓਰ ਦੇ। ਠੀਕ ਹੈ ਜੀ, ਆਹ ਦੇਖੋ, ਵੈਰੀ ਬਿਊਟੀਫੁਲ ਪੀਸਿਸ। ਰੇਟ ਇਹਨਾਂ ਦੇ ਉਹੀ ਸਤਾਰਾਂ ਸੌ, ਠੀਕ ਹੈ। ਦੁਪੱਟਾ ਇਹ ਸਵਾ ਦੋ ਤੋਂ ਢਾਈ ਦੇ ਵਿੱਚ ਹੁੰਦਾ ਆ, ਢਾਈ ਤੋਂ ਥੋੜਾ ਜਿਹਾ ਛੋਟਾ ਹੁੰਦਾ, ਪਰ ਪੂਰਾ ਢਾਈ ਨਹੀਂ ਹੁੰਦਾ। ਝੂਠ ਬੋਲ ਕੇ ਅਸੀਂ ਕੱਢਣੀ ਨਹੀਂ ਕੋਈ ਚੀਜ਼, ਹਨਾ। ਤੇ ਇਹ ਮਹਿੰਦੀ ਕਲਰ ਬਚ ਗਿਆ ਇੱਕ, ਇੱਕ ਹੈਗਾ ਜੇ ਰਸਟ ਔਰੇਂਜ ਕਲਰ ਹੈ ਇਹ, ਠੀਕ ਹੈ। ਬਹੁਤ ਸੋਹਣਾ ਪੀਸ ਹੈ। ਆ ਲਓ ਜੀ, ਆ ਦੇਖੋ, ਬਹੁਤ ਪਿਆਰਾ ਪੀਸ ਹੈ, ਚੁਭਣ ਵਾਲਾ ਨਹੀਂ ਹੈਗਾ ਅੱਖਾਂ ਨੂੰ। ਲਾਗਿਓ ਵੀ ਦਿਖਾ ਰਹੇ ਆ ਤੁਹਾਨੂੰ, ਆ ਦੇਖੋ, ਠੀਕ ਹੈ ਜੀ। Beautiful piece with beautiful block. ਆ ਦੇਖੋ, ਬਾਹਾਂ ਬਣੀਆਂ ਹੋਈਆਂ ਇਹਦੀਆਂ, ਆਹ ਦੇਖੋ, ਮਲਟੀ ਬਲੌਕ ਯੂਜ਼ ਹੋਇਆ ਹੋਇਆ, ਬਹੁਤ ਨੀਟ ਐਂਡ ਕਲੀਨ ਕੰਮ ਆ, ਦੇਖੋ, ਠੀਕ ਹੈ। ਇਹਦਾ ਫਰੰਟ ਫੁੱਲ ਬਲੌਕ, ਬਾਹਾਂ ਤੇ ਕੰਮ ਹੈ, back plain, bottom plain, bottom ਤੇ ਕੁਝ ਨਹੀਂ ਹੈਗਾ। ਦੁਪੱਟਾ ਹੈਵੀ ਬਲੌਕ, ਆ ਲਓ ਜੀ, ਠੀਕ ਹੈ। ਆ ਜੀ, ਇਹਨਾਂ ਛੋਟੇ ਨਹੀਂ ਹੈਗੇ ਦੁਪੱਟੇ, ਪਰ ਪੂਰੇ ਢਾਈ ਨਹੀਂ ਹੁੰਦੇ, ਢਾਈ ਤੋਂ ਥੋੜੇ ਜਿਹੇ ਛੋਟੇ ਹੁੰਦੇ ਨੇ, ਠੀਕ ਹੈ। ਸੇਮ ਕਾਸਟ ਸਤਾਰਾਂ ਸੌ। ਇਹ ਦੋ ਪੀਸ ਬਚ ਗਏ ਨੇ ਬਸ, ਠੀਕ ਹੈ। ਜਿਹਨੂੰ ਵੀ ਇਹ ਚਾਹੀਦਾ ਹੈ, ਜਲਦੀ ਜਲਦੀ ਸਾਡੇ ਨਾਲ ਅਪਰੋਚ ਕਰੋ। ਤੇ ਧਮਾਕਾ ਆਫਰ ਦਿਖਾ ਦਿੰਦੇ ਆ ਤੁਹਾਨੂੰ ਹੁਣ। ਆ ਮਸਲੀਨ ਆਂਦੀ ਹੈ ਨਾ, ਸੈਮੀ ਮਸਲੀਨ, ਜੈਪੁਰੀ ਪ੍ਰਿੰਟ ਆ, ਸੈਮੀ ਮਸਲੀਨ। ਇਹ ਤੁਹਾਨੂੰ ਕਾਸਟ ਕਰੇਗਾ ਸਾਡੇ ਕੋ ਸਿਰਫ ਤੇ ਸਿਰਫ ਤੇ ਸਿਰਫ ਚਾਰ ਸੌ ਰੁਪਏ ਚ, ਠੀਕ ਹੈ। ਸੂਦਿੰਗ ਜਿਹਾ ਕੱਪੜਾ ਹੈ, ਵੱਟ ਨਹੀਂ ਪੈਂਦੇ ਇਹਨੂੰ, ਰਿੰਕਲ ਫ੍ਰੀ ਕੱਪੜਾ ਹੈ, ਜੈਪੁਰੀ ਪ੍ਰਿੰਟ ਹੈ। ਚਾਹੇ ਇਹਨੂੰ ਸ਼ਰਟ ਸਵਾਓ, ਚਾਹੇ ਇਹਨੂੰ ਸ਼ਰਟ ਸਵਾਓ, this is up to you, ਉਹ ਤੁਹਾਡੀ ਇੱਛਾ ਹੈ ਤੁਸੀਂ ਕਿੱਦਾਂ ਕਰਨਾ ਹੈ। ਧਮਾਕਾ ਆਫਰ ਤੁਹਾਨੂੰ ਸਿਰਫ ਤੇ ਸਿਰਫ ਇਹ ਅਸੀਂ ਦੇ ਰਹੇ ਹਾਂ, ਓਨਲੀ ਤੇ ਓਨਲੀ ਚਾਰ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਹੈ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਦੇਖੋ, ਬੁਟੀਕ ਹਲੇ ਫੁੱਲ ਭਰਿਆ ਪਿਆ, ਉਹਨੂੰ ਅਨਪੈਕ ਕਰਨਾ ਹੈ। ਕਾਟਨ ਬੜੀ ਸੋਹਣੀ ਸੋਹਣੀ ਆਈ ਜੇ ਸਾਡੇ ਕੋਲ, ਬਹੁਤ ਸੋਹਣੇ ਸੋਹਣੇ ਮੈਚਿੰਗ ਆਏ ਨੇ ਸਾਡੇ ਕੋਲ, ਕਿ ਜਿਹੜੀ ਤੁਸੀਂ ਅਗਰ ਸਾਡੇ ਕੋਲ ਸਿੰਪਲ ਕਾਟਨ ਵੀ ਲੈ ਕੇ ਵੇਅਰ ਕਰੋਗੇ ਨਾ, ਤੇ ਸਾਨੂੰ ਇਹ ਹੈਗਾ ਯਾਰ ਕੋਈ ਪੁੱਛੇ ਤੁਸੀਂ ਕਿੱਥੋਂ ਲਿੱਤਾ ਸੂਟ ਹੈ, ਮਜ਼ਾ ਹੀ ਉਦੋਂ ਆਉਂਦਾ ਹੈ ਨਾ। ਤੇ ਕੋਸ਼ਿਸ਼ ਅਸੀਂ ਇਹੀ ਕਰਾਂਗੇ ਕਿ ਜਿਹੜੀ ਸਾਡੇ ਕੋਲ ਕਾਟਨ ਵੀ ਲੈ ਰਹੇ ਹੋ, ਉਹ ਬਹੁਤ ਸੋਹਣੀ ਹੋਵੇ, ਕੁਆਲਿਟੀ ਵੀ ਗੁੱਡ ਹੋਵੇ, ਪ੍ਰਿੰਟਸ ਵੀ ਥੋੜੇ ਹਟ ਕੇ ਹੋਣ, ਕਿ ਉਹੀ ਕਾਮਨ ਜਿਹੇ ਪ੍ਰਿੰਟਸ ਨਾ ਹੋਣ ਜਿਹੜੇ ਸਾਰੇ ਸਾਰੇ ਪਾਏ ਫਿਰਨ, ਹਨਾ। ਕੋਸ਼ਿਸ਼ ਇਹੀ ਕੀਤੀ ਹੈ ਕਿ ਅਸੀਂ ਬੜੇ ਧਿਆਨ ਦੇ ਨਾਲ ਚੂਜ਼ ਕਰ ਕਰਕੇ ਤੁਹਾਡੇ ਵਾਸਤੇ ਕੱਪੜੇ ਲੈ ਕੇ ਆਏ ਹਾਂ ਜੀ, ਠੀਕ ਹੈ ਜੀ। ਸੋ ਤੁਹਾਨੂੰ ਹੋਪ ਹੈ ਕਿ ਤੁਹਾਨੂੰ ਸਭ ਨੂੰ ਪਸੰਦ ਜ਼ਰੂਰ ਆਉਣਗੇ, ਠੀਕ ਹੈ। ਤੇ ਕਾਟਨ ਦੇ ਵਿੱਚ ਸਾਡੇ ਕੋਲ ਹੋਰ ਕਾਫੀ ਕੁਝ ਆਂਦਾ ਪਿਆ ਹੈ, ਆਂਦਾ ਰਹੇਗਾ ਅੱਗੇ ਵੀ, ਤੇ ਕੁਝ ਕੁਝ ਚੀਜ਼ਾਂ ਤੁਹਾਡੇ ਲਈ ਫੈਬੂਲਸ ਤੇ ਫੈਂਟੈਸਟਿਕ ਚੀਜ਼ਾਂ ਅਸੀਂ ਕੁਝ ਹਟ ਕੇ ਤਿਆਰੀ ਕਰ ਰਹੇ ਹਾਂ ਬੜੀ ਜਲਦੀ, ਹਲੇ ਤੇ ਨਹੀਂ, ਕੁਝ ਟਾਈਮ ਰੁਕ ਕੇ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਵਾਂਗੇ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬਹੁਤ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸੋ ਤੁਸੀਂ ਸਾਡੀਆਂ ਨਵੀਆਂ-ਨਵੀਆਂ ਜਿਹੜੀਆਂ ਵੀਡੀਓਜ਼, ਨਵੇਂ-ਨਵੇਂ offers ਆ ਜਿਹੜੇ ਸੋ ਤੁਹਾਡੇ ਸਾਡੇ, ਉਹ ਤੁਸੀਂ ਸਾਨੂੰ ਦੇਖ ਸਕੋ। ਸਾਡੇ ਵੀਡੀਓਜ਼ ਦੇ ਵਿੱਚ ਉਹ offers ਨੂੰ ਫਿਰ ਅਵੇਲ ਵੀ ਕਰ ਸਕੋ, ਤਾਂ ਹੀ ਕਰ ਸਕੋਗੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ ਜੀ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਇੰਨਾ ਪਿਆਰ ਸਾਨੂੰ ਕਰਨ ਵਾਸਤੇ, ਇੰਨਾ ਪਿਆਰ ਦੇਣ ਲਈ। ਕਸਟਮਾਈਜੇਸ਼ਨ ਵੀ ਸਾਡੇ ਕੋਲ ਅਵੇਲੇਬਲ ਹੈਗੀ ਹੈ, ਪਿਓਰ ਲਿਨਨ, ਰੂਬੀਆ ਕਾਟਨ, ਰੂਬੀ ਕਾਟਨ, ਠੀਕ ਹੈ ਜੀ। ਉਹ ਸਾਡੇ ਕੋਲ ਪ੍ਰੋਪਰ ਬ੍ਰਾਂਡਡ ਕਾਟਨਸ ਆ ਚੁੱਕੀਆਂ ਹੋਈਆਂ ਨੇ। ਤੁਸੀਂ ਅਗਰ ਆਪਣੇ ਡਿਜ਼ਾਈਨਿੰਗ ਵੀ ਸਾਡੇ ਕੋਲ ਤਿਆਰ ਕਰਵਾਉਣਾ ਚਾਹੁੰਦੇ ਹੋ, ਅਸੀਂ ਉਹ ਵੀ ਕਰ ਦਿੰਨੇ ਆ, ਠੀਕ ਹੈ ਜੀ। ਕਸਟਮਾਈਜੇਸ਼ਨ ਸਾਡੇ ਕੋਲ ਫੁੱਲ ਤਰੀਕੇ ਨਾਲ ਅਵੇਲੇਬਲ ਹੈਗੀ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।